ਸਾਰੇ ਭੈਣਾਂ ਨੂੰ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਲੱਗੀ ਹਾਂ ਮੈਂ ਟਿੰਡਿਆਂ ਦੀ ਸਬਜ਼ੀ ਬਣਾਉਣ। ਆ ਪਿਆਜ਼ ਪਾ ਲਏ। ਪਿਆਜ਼ ਮੈਂ ਪਾ ਲਏ ਸੀਗੇ, ਇਹਨਾਂ ਨੂੰ ਭੁੰਨ ਲੈਣਾ ਹੈ। ਇੱਕ ਚਮਚਾ ਲਸਣ ਦਾ ਤਾਂ ਅਦਰਕ ਦਾ ਪੇਸਟ ਪਾ ਲੈਣਾ। ਇਹਨਾਂ ਨੂੰ ਇੱਦਾਂ ਭੁੰਨ ਲੈਣਾ। ਆ ਪਿਆਜ਼ ਹੁਣ ਹੋ ਗਿਆ ਲਾਲ। ਪਿਆਜ਼ ਲਾਲ ਹੋ ਗਿਆ, ਹੁਣ ਇਹ 'ਚ ਪਾ ਦੇਣਾ ਦੋ ਟਮਾਟਰ। ਨਾਲੇ ਇਹਦੇ ਪਾ ਦੇਣਾ ਲੂਣ।
ਆਹ ਪਾਤਾ ਜੀਰਾ। ਆਹ ਪਾ ਦੇਣੀ ਆ ਹਲਦੀ। ਆਹ ਪਾਤੀ ਹਰੀ ਮਿਰਚ। ਆਹ ਪੈ ਗਈ ਮੇਥੀ। ਹੁਣ ਇਹਨੂੰ 5 ਕੁ ਮਿੰਟ ਭੁੰਨ ਲੈਣਾ ਹੈ। ਆਹ ਲਓ, ਹੁਣ ਮਸਾਲਾ ਭੁੱਜ ਗਿਆ। ਹੁਣ ਇਹ 'ਚ ਥੋੜ੍ਹਾ ਪਾਣੀ ਪਾ ਦੇਣਾ। ਗਲਾਸੀ ਕੁ ਪਾਣੀ ਦੀ ਪਾ ਕੇ ਰਸਮਾ ਕਰ ਲੈਣਾ। ਗਲਾਸੀ ਕੁ ਪਾਣੀ ਦੀ ਪਾ ਦੇਣੀ ਹੈ, ਫਿਰ ਰਸਮਾ ਜਿਹਾ ਹੋ ਜਾਵੇ।
ਇੱਕ ਥੋੜਾ ਜਿਹਾ ਮੀਟ ਮਸਾਲਾ ਪਾ ਦੇਣਾ। ਪਾਉਣਾ ਪਾ ਲਓ, ਨਹੀਂ ਪਾਉਣਾ ਤਾਂ ਵੀ ਕੋਈ ਗੱਲ ਨਹੀਂ। ਆ ਟਿੰਡੇ ਕੱਟ ਲਏ ਸੀ, ਇਹ ਪਾ ਦੇਣੇ। 800 ਗ੍ਰਾਮ ਸੀ, ਕਿਲੋ ਤੋਂ ਥੋੜੇ ਘੱਟ। ਇਹ ਤਾਂ ਮਸਾਲੇ ਵਾਲੇ ਟਿੰਡੇ ਬਹੁਤ ਵਧੀਆ ਬਣਦੇ ਆ, ਰਸਮੇ ਰਸਮੇ ਜੇ। ਭਰੇ ਵਾਂਗੂ ਹੋ ਜਾਂਦੇ ਆ। ਬਹੁਤ ਵਧੀਆ ਐਨ ਮਸਾਲੇ ਵਾਲੇ ਟਿੰਡੇ ਬਣਨੇ ਆ ਇੱਦਾਂ ਰਸਮੇ ਰਸਮੇ ਜਿਹੇ। ਹੁਣ ਇੱਦਾਂ ਰਿੱਝੀ ਜਾਣ 5-10 ਮਿੰਟ, ਇੱਕ ਦੋ ਵਾਰੀ ਵਿੱਚ ਲਹਾ ਦੇਣੇ ਆ ਇਹਨਾਂ ਨੂੰ। ਇੱਦਾਂ ਲਹਾ ਦੇਣਾ ਇੱਕ ਦੋ ਵਾਰੀ ਢੱਕ ਕੇ ਐਨ ਇਹ ਰਿੰਨ ਲੈਣੇ ਆ। ਇੱਕ ਦੋ ਵਾਰੀ ਵਿੱਚ ਲਹਾ ਦੇਵਾਂਗੇ ਤਾਂ ਬਣ ਜਾਣੇ। ਬਾਕੀ ਤੁਹਾਨੂੰ ਬਣੇ ਹੋਏ ਦਿਖਾਲਦੇ ਆ। ਹੁਣ ਇਹਨਾਂ ਨੂੰ ਇੱਦਾਂ ਇੱਕ ਦੋ ਵਾਰੀ ਲਹਾ ਦੇਣਾ। ਇਹਨਾਂ ਨੂੰ ਇੱਦਾਂ ਇੱਕ ਦੋ ਵਾਰੀ ਐਨ ਲਹਾ ਦੇਣਾ ਹੈ। ਬਹੁਤ ਵਧੀਆ ਬਣਦੇ ਰਸਮੇ ਰਸਮੇ ਜਿਹੇ ਮਸਾਲੇ ਵਾਲੇ ਟਿੰਡੇ। 5 ਮਿੰਟ ਬਾਅਦ ਫੇਰ ਦੇਖ ਲੈਣੇ। ਆਹ ਲਓ ਜੀ, ਹੁਣ ਸਾਡੀ ਸਬਜ਼ੀ ਬਣ ਕੇ ਤਿਆਰ ਹੈ। 10 ਕੁ ਮਿੰਟ ਬਾਅਦ ਹੁਣ ਆਹ ਦੇਖੋ, ਐਨ ਤਾਂ ਮਸਾਲੇ ਜਿਹੇ ਬਣ ਗਿਆ ਟਿੰਡੇ, ਨਾਲੇ ਐਨ ਹੋ ਵੀ ਜਾਂਦੇ ਆ। ਹੁਣ ਇਹ 'ਚ ਪਾ ਲੈਣਾ ਧਨੀਆ ਪਾਊਡਰ। ਪਿਆਜ਼ ਕੱਟ ਕੇ ਵੀ ਲਾ ਦਿੰਦੇ ਆ ਤੜਕਾ, ਬਰੀਕ ਬਰੀਕ ਪਿਆਜ਼ ਕੱਟ ਕੇ, ਪਰ ਇੱਦਾਂ ਪੀਸ ਕੇ ਪਿਆਜ਼ ਪਾ ਲਓ ਤਾਂ ਮਸਾਲਾ ਵਧੀਆ ਮਸਾਲੇਦਾਰ ਬਣ ਜਾਂਦੇ ਆ। ਆਹ ਇੱਦਾਂ ਹੁਣ ਸਾਡੇ ਬਣ ਕੇ ਟਿੰਡੇ ਤਿਆਰ ਐਨ ਮਸਾਲੇਦਾਰ ਐਨ। ਇੱਦਾਂ ਬਣ ਕੇ ਤਿਆਰ ਹੈ। ਇੱਦਾਂ ਬਣ ਕੇ ਐਨ ਤਿਆਰ ਹੋ ਗਏ ਹੁਣ। ਸਬਜ਼ੀ ਬਣ ਕੇ ਐਨ ਤਿਆਰ ਹੋਇਆ ਐਨ। ਹੁਣ ਮਿਲਦੇ ਹਾਂ ਅਗਲੀ ਵੀਡੀਓ 'ਚ। ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। Okay, bye.